ਅਗਲਾ ਬਚਨ ਹੈ ਸ਼ੁਭ ਕਰਮ ਕਰਦੇ ਰਹਿਣਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ, ਚੰਗੇ ਕੰਮ ਕਰਾਂਗੇ ਚੰਗੇ ਬਣ ਜਾਵਾਂਗੇ, ਬੁਰੇ ਕੰਮ ਕਰਾਂਗੇ ਤੇ ਬੁਰੇ ਹੋ ਜਾਵਾਂਗੇ। ਜਿਹੋ ਜਿਹੇ ਕਰਮ ਕਰਦੇ ਆ। ਔਰ ਕਰਮਾਂ ਦਾ ਸਿਧਾਂਤ ਹੈ ਗੁਰਮਤਿ ਦੇ ਵਿੱਚ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਦੱਦੇ ਦੋਸ਼ ਨਾ ਦੋ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ। ਇਸ ਕਰਕੇ ਸ਼ੁਭ ਕਰਮ ਕਰਨੇ ਹਨ। ਸ਼ੁਭ ਕਰਮ ਕਰਦਿਆਂ ਕਰੇ ਪਿੱਛੇ ਨਹੀਂ ਹਟਣਾ। ਇਹ ਸ਼ੁਭ ਕਰਮ ਹੈ ਨਾ, ਜੋ ਅੰਮ੍ਰਿਤ ਵੇਲੇ ਉੱਠਣਾ, ਸੰਗਤ ਕਰਨੀ, ਬਾਣੀ ਪੜ੍ਹਨੀ, ਕਿਸੇ ਦਾ ਭਲਾ ਕਰਨਾ, ਚੰਗੇ ਕਰਮਾਂ ਦੇ ਵਿੱਚ ਹੀ ਗਿਣਿਆ ਜਾਂਦਾ, ਸ਼ੁਭ ਕਰਮਾਂ ਦੇ ਵਿੱਚ ਗਿਣਿਆ ਜਾਂਦਾ। ਔਰ ਸਾਹਿਬ ਕਹਿੰਦੇ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਟਲਣਾ ਨਹੀਂ ਹੈ ਸ਼ੁਭ ਕਰਮ। ਹਾਂ, ਬੁਰਾ ਕੰਮ ਕਰਦੇ ਆ ਸੌ ਵਾਰੀ ਸੋਚਣਾ ਚਾਹੀਦਾ ਹੈ। ਚੰਗਿਆਈ ਆਲਕ ਕਰੇ, ਪਰ ਸਾਡੀ ਹਾਲਤ ਕੀ ਹੈ? ਚੰਗਿਆਈ ਆਲਕ ਕਰੇ ਬੁਰਾਈ ਹੋਏ ਸ਼ੇਰ। ਅਸੀਂ ਬੁਰੇ ਕੰਮ ਲਈ ਸ਼ੇਰ ਬਣ ਜਾਂਦੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਅੱਧੀ ਰਾਤ ਨੂੰ ਵੀ ਕਾਲ ਹੈ ਨਾ, ਬਜ਼ੁਰਗ ਵੀ ਚੱਲ ਤੁਰ ਪੈਂਦੇ ਆ, ਕਹਿੰਦੇ ਜੀ ਕਾਕਟੇਲ ਪਾਰਟੀ ਹੈ। ਉਹ ਤੇ ਬਾਰਾਂ ਇੱਕ ਵਜੇ ਉੱਥੇ ਹਨੇਰਾ ਨਹੀਂ ਲੱਗੇਗਾ ਉਹਨੂੰ। ਜੇ ਗੁਰਦੁਆਰੇ ਕਹਿਣਾ ਹਨੇਰਾ ਹੁੰਦਾ, ਰਾਤ ਨੂੰ ਦਿਖਦਾ ਨਹੀਂ ਹੈ, ਉਹ ਕਾਕਟੇਲ ਪਾਰਟੀ ਦਿਖ ਜਾਂਦੀ ਹੈ। ਤੇ ਸਤਿਗੁਰੂ ਮਹਾਰਾਜ ਸਾਨੂੰ ਜੀਵਨ ਦਿੰਦੇ ਆ ਸ਼ੁਭ ਕਰਮ। ਇਹ ਸ਼ੁਭ ਕਰਮ ਸੰਗਤ ਕਰਦੇ ਹੋ, ਪਾਪ ਸੁਹਾਵੇ ਜਾਂ ਤਿਰ ਜੁਲਦੇ, ਸੀਸ ਸੁਹਾਵਾ ਚਰਨੀ, ਮੁਖ ਸੁਹਾਵਾ ਤੋ ਜਸ ਗਾਵੇ, ਜੀਉ ਪਿਆ ਤੋ ਸਰਨੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।